ਅੰਮ੍ਰਿਤਸਰ ਦੇ ਵਿੱਚ ਟ੍ਰੈਫਿਕ ਪੁਲਿਸ ਵੱਲੋਂ ਜੁਗਾੜੂ ਰੇਹੜੀਆਂ ਤੇ ਜਿਹੜੀ ਹੈ ਅੱਜ ਕਾਰਵਾਈ ਕੀਤੀ ਗਈ ਹੈ। ਸਾਡੇ ਨਾਲ ਟ੍ਰੈਫਿਕ ਇੰਚਾਰਜ ਵਿਕਰਾਂਤ ਸ਼ਰਮਾ ਮੌਜੂਦ ਨੇ, ਉਹਨਾਂ ਤੋਂ ਪੁੱਛਦੇ ਹਾਂ ਕਿ ਕੀ ਆਦੇਸ਼ ਨੇ ਜਿਹੜੇ ਸੀਨੀਅਰ ਅਫਸਰਾਂ ਵੱਲੋਂ ਮਿਲੇ ਨੇ। ਸਰ, ਕੀ ਆਦੇਸ਼ ਨੇ, ਕਿਹੜੀਆਂ ਗੱਡੀਆਂ ਨੇ ਇਹ ਤੇ ਕੀ ਕਾਰਵਾਈ ਕੀਤੀ ਗਈ ਹੈ?
ਜੈ ਹਿੰਦ ਜੀ। ਇਹ ਜੇ ਮਾਨਯੋਗ ਹਾਈ ਕੋਰਟ ਜੀ ਦੇ ਨਿਰਦੇਸ਼ਾਂ ਅਨੁਸਾਰ, ਜੋ ਮਾਨਯੋਗ ਡੀਜੀਪੀ ਸਾਡੇ, ਉਹਨਾਂ ਦੇ ਜੋ ਰਹਿਨੁਮਾਈ ਹੇਠ ਇਹ ਦਿੱਤੀ ਗਈ ਹੈ ਸਾਨੂੰ ਸਾਰਿਆਂ ਨੂੰ ਕਿ ਜਿੰਨੇ ਵੀ ਮੋਟਰ ਵਹੀਕਲ ਐਕਟ ਦੇ ਤਹਿਤ ਜਿਹੜੇ ਮੋਟਰ ਵਹੀਕਲ ਇੰਸਪੈਕਟਰ ਨੇ ਜੋ ਗੱਡੀਆਂ ਨੂੰ ਪਾਸ ਕੀਤਾ, ਉਸ ਤੋਂ ਇਲਾਵਾ ਜਿਹੜੇ ਐਕਸਟਰਾ ਅਮੈਂਡਮੈਂਟ ਗੱਡੀਆਂ ਦੇ ਵਿੱਚ ਕੀਤੀ ਗਈ ਆ, ਉਹ ਸਭ ਜਿਹੜੇ ਹੈਗੇ ਆ ਉਹ ਨਹੀਂ ਚੱਲਣ ਦਿੱਤੇ ਜਾਣਗੇ ਜੀ, ਉਹਨਾਂ ਨੂੰ ਬੰਦ ਕਰਾਇਆ ਜਾਏਗਾ। ਇਹ ਜੋ ਹੈਗਾ ਜੁਗਾੜੂ ਰੇਹੜੀਆਂ ਜਿਹੜੀਆਂ, ਉਹ ਵੀ ਉਸੇ ਤਹਿਤ ਹੀ ਵਿੱਚ ਆ ਜਾਂਦੀਆਂ ਵਾ। ਤੁਸੀਂ ਦੇਖ ਹੀ ਸਕਦੇ ਹੋ ਕਿ ਆਪਾਂ 2023 ਤੋਂ ਹੀ ਇਸ ਮੁਹਿੰਮ ਦੇ ਮਤਲਬ ਕਿ ਵਿੱਚ ਲੱਗੇ ਹੋਏ ਸੀ, ਪਰ ਲੋਕੀ ਜਿਹੜੇ ਆ ਉਹ ਉਹਨਾਂ ਗੱਲਾਂ ਨੂੰ ਛੇਤੀ ਕਿਤੇ ਨਹੀਂ ਮੰਨਦੇ। ਪਰ ਹੁਣ ਇਹ ਹਾਈ ਕੋਰਟ ਨੇ ਇਹਦੇ ਵਿੱਚ ਬਹੁਤ ਸਖਤੀ ਦਿਖਾਈ ਹੈ ਕਿ ਜਿਹਦੇ ਨਾਲ ਕੋਈ ਲੋਕਾਂ ਦੀ ਜਾਨ ਮਾਲ ਜਿਹੜੀ ਹੈਗੀ ਆ ਉਹ ਸੁਰੱਖਿਅਤ ਕੀਤੀ ਜਾਵੇ। ਇਸ ਕਰਕੇ ਅੱਜ ਆਪਾਂ ਸਾਰੇ ਜਿੰਨੇ ਵੀ ਮਾਨਯੋਗ ਏਡੀਸੀਪੀ ਟ੍ਰੈਫਿਕ ਸਾਹਿਬ ਨੇ ਸਾਰੇ ਇੰਚਾਰਜਾਂ ਨੂੰ ਮਤਲਬ ਕਿ ਭੇਜਿਆ ਹੈ, ਏਰੀਏ ਵਿੱਚ ਕੋਈ ਵੀ ਆਪਾਂ ਜੁਗਾੜੂ ਰੇਹੜੀ ਜਾਂ ਕੋਈ ਵੀ ਵਹੀਕਲ ਐਸਾ ਜਿਹਦੇ ਵਿੱਚ ਐਕਸਟਰਾ ਟਾਇਰ ਵੱਡੇ ਕੀਤੇ ਹੋਣ ਜਾਂ ਹੂਟਰ ਲੱਗਿਆ ਹੋਏ, ਕੋਈ ਸ਼ਹਿਰ 'ਚ ਨਹੀਂ ਚੱਲਣ ਦਿੱਤਾ ਜਾਏਗਾ ਜੀ।
ਤੇ ਸਰ, ਕਿਸ ਤਰ੍ਹਾਂ ਦੀ ਕਾਰਵਾਈ ਅੱਜ ਜਿਹੜੀ ਹੈ ਉਹ ਅਮਲ 'ਚ ਲਿਆਂਦੀ ਗਈ ਹੈ ਜੀ?
ਅੱਜ ਜੀ ਆਪਾਂ ਉਹਨਾਂ ਗੱਡੀਆਂ ਨੂੰ ਮਤਲਬ ਕਿ ਜ਼ਬਤ ਕਰਕੇ ਤੇ ਉਹਨਾਂ ਨੂੰ ਆਪਾਂ ਟ੍ਰੈਫਿਕ ਪੁਲਿਸ ਲਾਈਨ ਦੇ ਵਿੱਚ ਭੇਜਿਆ ਵਾ ਤੇ ਉਹਨਾਂ ਦੇ ਚਲਾਨ ਕੱਟੇ ਆ। 91 ਐਕਟ ਹੈਗਾ ਵਾ, ਜਿਹੜੇ ਕਿ ਕੋਈ ਵੀ ਇੰਜ ਜੁਗਾੜੂ ਗੱਡੀ ਬਣੀ ਹੋਏਗੀ, ਉਸ ਐਕਟ ਦੇ ਤਹਿਤ ਉਹ ਗੱਡੀ ਬੰਦ ਹੋਏਗੀ ਤੇ ਆਰਟੀਏ ਸਾਹਿਬ ਕੋਲ ਜਾਏਗਾ ਉਹਦਾ ਚਲਾਨ, ਤੇ ਬਾਕੀ ਜੋ ਅਗਲੀ ਕਾਰਵਾਈ ਹੈ ਉਹ ਆਰਟੀਓ ਸਾਹਿਬ ਕਰਨਗੇ।
ਇਹਦੇ ਨਾਲ ਕਿਤੇ ਨਾ ਕਿਤੇ ਵਿਰੋਧ ਵੀ ਹੋ ਸਕਦਾ ਹੈ, ਟ੍ਰੈਫਿਕ ਪੁਲਿਸ ਨੂੰ ਵਿਰੋਧ ਦਾ ਸਾਹਮਣਾ ਵੀ ਕਰਨਾ ਪੈ ਸਕਦਾ ਹੈ।
ਦੇਖੋ ਜੀ, ਪੁਲਿਸ ਦਾ ਤੇ ਕੰਮ ਹੈਗਾ ਕਿ ਲਾਅ ਐਂਡ ਆਰਡਰ ਤੇ ਨਾਲ ਜੋ ਵੀ ਉੱਪਰੋਂ ਕਾਨੂੰਨ ਬਣਦੇ ਆ ਜਾਂ ਹਦਾਇਤਾਂ ਸਾਨੂੰ ਮਿਲਦੀਆਂ ਵਾ, ਉਹਨਾਂ ਨੂੰ ਲਾਗੂ ਕਰਾਉਣਾ। ਉਹਨੂੰ ਲਾਗੂ ਕਰਾਉਣ ਵਿੱਚ ਫਿਰ ਜੇ ਕੁਛ ਸਾਨੂੰ ਵਿਰੋਧ ਕਰਨਾ ਵੀ ਪਿਆ ਤੇ ਉਹ ਆਪਾਂ ਉਹਨਾਂ ਨੂੰ ਦੇਖਾਂਗੇ। ਤੇ ਪਰ ਸਾਡੀ ਕੋਸ਼ਿਸ਼ ਇਹੋ ਹੀ ਹੈ ਕਿ ਅਸੀਂ ਆਮ ਲੋਕਾਂ ਦੀ ਜਾਨ ਮਾਲ ਦੀ ਸੁਰੱਖਿਆ ਦੇ ਲਈ ਵਚਨਬੱਧ ਹਾਂ ਤੇ ਉਹ ਆਪਾਂ ਜਾਰੀ ਰੱਖਾਂਗੇ ਆਪਣੀ ਮੁਹਿੰਮ।
ਸੋ ਇਹ ਸਨ ਟ੍ਰੈਫਿਕ ਇੰਚਾਰਜ ਵਿਕਰਾਂਤ ਸ਼ਰਮਾ, ਜਿਨ੍ਹਾਂ ਦਾ ਆਖਣਾ ਹੈ ਕਿ ਲੋਕਾਂ ਦੀ ਜਾਨ ਮਾਲ ਦੀ ਰਾਖੀ ਜਿਹੜੀ ਹੈ ਉਹ ਪਹਿਲ ਕਦਮੀ ਹੈ। ਸੋ ਇੱਥੇ ਇਹੀ ਕਵਾਂਗੇ ਕਿ ਮੋਡੀਫਾਈਡ ਗੱਡੀਆਂ।